ਹਾਂਜੀ, ਆਪਾਂ ਜੀ ਇੱਕ ਸਿਲਾਈ ਦਾ ਡਿਜ਼ਾਈਨ ਬਣਾ ਰਹੇ ਹਾਂ। ਆਪਾਂ ਜੀ ਇਸ ਤਰ੍ਹਾਂ ਜਿਵੇਂ ਸਿਲਾਈ ਦੇ ਉੱਪਰ ਕੁੰਡੇ ਪਾਉਂਦੇ ਹੁੰਦੇ ਹਾਂ, ਦੋ ਕੁੰਡੇ ਪਾ ਲਾਂਗੇ। ਆਹ ਧਾਗਾ ਜੀ ਆਪਾਂ ਬਿਨਾਂ ਬੁਣਿਆ ਉਤਾਰ ਲਾਂਗੇ। ਫਿਰ ਜੀ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਤੇ ਆਹ ਜਿਹੜਾ ਜੀ ਬਿਨਾਂ ਬੁਣਿਆ ਉਤਾਰਿਆ ਸੀ, ਇਹ ਕੁੰਡੇ ਦੇ ਉੱਪਰ ਦੀ ਲੰਘਾ ਦਾਂਗੇ। ਹਾਂਜੀ, ਫੇਰ ਆਪਾਂ ਇਸ ਤਰ੍ਹਾਂ ਵਲ ਮਾਰ ਲਾਂਗੇ। ਦੋ ਕੁੰਡੇ ਪਾਉਣੇ ਹੁੰਦੇ, ਦੋ ਕੁੰਡੇ ਆਪਣੇ ਵੱਧ ਜਾਣਗੇ। ਆਹ ਕੁੰਡਾ ਜੀ ਆਪਾਂ ਬਿਨਾਂ ਬੁਣਿਆ ਉਤਾਰ ਲਾਂਗੇ। ਉਤਾਰ ਕੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਲਾਂਗੇ। ਹਾਂਜੀ, ਆਹ ਜਿਹੜਾ ਕੁੰਡਾ ਜੀ ਆਪਾਂ ਬਿਨਾਂ ਬੁਣਿਆ ਉਤਾਰਿਆ ਸੀ, ਇਹਦੇ ਉੱਪਰ ਦੀ ਲੰਘਾ ਦਾਂਗੇ। ਫਿਰ ਜੀ ਆਪਾਂ ਦੋ ਕੁੰਡੇ ਪਾ ਲਾਂਗੇ। ਆਹ ਕੁੰਡਾ ਜੀ ਆਪਾਂ ਬਿਨਾਂ ਬੁਣਿਆ ਉਤਾਰ ਲਾਂਗੇ। ਫਿਰ ਆਪਾਂ ਦੋ ਦਾ ਇੱਕ ਕਰ ਦਾਂਗੇ। ਆਹ ਜਿਹੜਾ ਜੀ ਬਿਨਾਂ ਬੁਣਿਆ ਉਤਾਰਿਆ ਆਪਾਂ ਨੇ, ਇਹਦੇ ਉੱਪਰ ਦੀ ਲੰਘਾ ਦਾਂਗੇ। ਹਾਂਜੀ, ਇਸ ਤਰ੍ਹਾਂ ਆਪਾਂ ਦੋ ਕੁੰਡੇ ਹੋਰ ਬਣਾ ਲਾਂਗੇ। ਬਹੁਤ ਸੌਖਾ, ਸੋਹਣਾ ਤੇ ਸੁੰਦਰ ਡਿਜ਼ਾਈਨ ਆ ਜੀ। ਇੱਕ ਕੁੰਡਾ ਬਿਨਾਂ ਬੁਣਿਆ ਉਤਾਰ ਲਾਂਗੇ, ਦੋ ਦਾ ਇੱਕ ਕਰ ਦਾਂਗੇ। ਹਾਂਜੀ, ਸਾਰੀ ਸਿਲਾਈ ਆਪਾਂ ਨੇ ਇਸੇ ਤਰ੍ਹਾਂ ਰਿਪੀਟ ਕਰਨੀ ਹੈ। ਆ ਜਿਹੜਾ ਇੱਕ ਬਿਨਾਂ ਬੁਣਿਆ ਉਤਾਰਦੇ ਹਾਂ, ਇਹਦੇ ਉੱਪਰ ਦੀ ਕਰ ਲਾਂਗੇ। ਨਾ ਕੋਈ ਆਪਣਾ ਕੁੰਡਾ ਘਟੂਗਾ ਨਾ ਵਧੂਗਾ। ਆਹ ਜੀ ਦੋ ਕੁੰਡੇ ਆਪਾਂ ਨੇ ਪਾ ਲਏ, ਇੱਕ ਕੁੰਡਾ ਬਿਨਾਂ ਬੁਣਿਆ ਉਤਾਰ ਲੈਣਾ, ਦੋ ਦਾ ਇੱਕ ਕਰ ਦਾਂਗੇ। ਬਹੁਤ ਸੌਖਾ ਡਿਜ਼ਾਈਨ ਆ ਜੀ, ਬਣਦਾ ਵੀ ਜਲਦੀ ਜਲਦੀ। ਸਾਰੀ ਸਿਲਾਈ ਜੀ ਆਪਾਂ ਨੇ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਹਾਂਜੀ, ਆਪਣਾ ਜੀ ਇੱਕ ਸਿਲਾਈ ਦੇ ਡਿਜ਼ਾਈਨ ਆ ਜੀ, ਬਹੁਤ ਸੋਹਣਾ ਲੱਗਦਾ ਬਣਿਆ।